ਖਾਲਸਾ ਜੋ ਆਪਸੀ ਵਿਵਾਦ ਚੱਲ ਰਿਹਾ ਸੀਗਾ ਸ਼ਿਵਮਨਾਥ ਮੋਗੇ ਵਾਲੇ ਬਾਬਾ ਜੀ ਤੇ ਮਨਪ੍ਰੀਤ ਖਾਲਸਾ ਬਾਬਾ ਜੀ ਜੋ ਆਪਸ ਦੇ ਵਿੱਚ ਇਹਨਾਂ ਦਾ ਆਪਸੀ ਵਿਵਾਦ ਚੱਲ ਰਿਹਾ ਸੀਗਾ ਅੱਜ ਉਹ ਵਿਵਾਦ ਖਤਮ ਹੁੰਦਾ ਹੋਇਆ ਮੋਗੇ ਸ਼ਹਿਰ ਦੇ ਵਿੱਚ ਸਾਰੇ ਜਥੇਬੰਦੀਆਂ ਸਾਧੂ ਸੰਤ ਮਾਤਮਾ ਸਾਰੇ ਇਕੱਤਰਤ ਹੋਏ ਜਿੱਤੇ ਬੈਠ ਕੇ ਦੋਵਾਂ ਦਾ ਆਪਸੀ ਜਿਹੜਾ ਵਿਵਾਦ ਸੀ ਉਹ ਅੱਜ ਖਤਮ ਹੁੰਦਾ ਹੋਇਆ ਸੰਗਤ ਦੇ ਸਾਹਮਣੇ शिवमनाथ मुग्गे वाले महंत जेड़े बाबा जी ने ओना ने भी मांगी सारी संगत तो माफी ਤੁਸੀਂ ਦੇਖੋ ਕੋ ਵੀਡੀਓ ਨਾਲ ਦੀ ਨਾਲ मुग्गे वाले महंत बाबा जी ਵੱਲੋਂ ਇਹ ਵੀ ਦੱਸਿਆ ਗਿਆ ਕਿ ਮੇਰੇ ਨਾਮ ਤੇ ਜਿਹੜੇ ਫੇਕ ਅਕਾਊਂਟ ਬਣਾਏ ਗਏ ਨੇ ਉਹਨਾਂ ਅਕਾਊਂਟਾਂ ਦੇ ਵਿੱਚ ਲੋਕਾਂ ਨੇ ਪੈਸੇ ਜਿਹੜੇ ਪਾਏ ਹੋਏ ਨੇ ਉਹਨਾਂ ਦਾ ਮੈਂ ਜ਼ਿੰਮੇਵਾਰ ਨਹੀਂ ਜੇਕਰ ਮੈਨੂੰ ਕਿਸੇ ਨੇ ਹੱਥੀਂ ਦਿੱਤੇ ਆ ਤੇ ਮੈਂ ਉਹਨਾਂ ਦਾ ਜ਼ਿੰਮੇਵਾਰ ਮੈਂ ਉਹ ਵਾਪਸ ਮੋੜੂੰਗਾ ਉਹ ਵਾਪਸ ਕਰੂੰਗਾ ਤੁਸੀਂ ਦੇਖੋ ਸਾਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾ ਬਚਣਾ। ਜੇ ਇਹਦਾ ਖਾਲਸਾ ਵਾਹਿਗੁਰੂ ਜੀ ਖੜੇ। ਜੈ ਮਾਤਾ ਜੀ, ਜੈ ਮਸਤਾ ਜੀ, ਜੈ ਫਕਰ ਫਕੀਰਾ ਦੇ। ਮੈਂ ਬੋਲ ਰਿਹਾ ਮਹੰਤ ਪਾਵਾ ਸ਼ਿਵਮਨਾਤ ਮੋਕੇ ਸ਼ਹਿਰਵਾਲਾ। ਜੋ ਭਾਈ ਥੋੜੇ ਜਿਹਾ ਪਿਛਲੇ ਦਿਨਾਂ ਤੋਂ ਸਾਡਾ ਬਵਾਦ ਚੱਲ ਚੱਲ ਰਿਹਾ ਸੀਗਾ ਭਾਈ ਮੰਨਜੀਤ ਸਿੰਘ ਜੀ ਦੇ ਨਾਲ ਹੈ ਨਾ। ਉਹ ਅੱਜ ਸਾਡਾ ਸਾਰਾ ਖਤਮ ਹੋ ਚੁੱਕਿਆ ਜੀ ਸਾਰੇ ਦਿਲ ਮਿਲ ਗਿਆ ਜੀ ਜੋ ਇਹਨਾਂ ਨੇ ਆਪਣੀ ਜੁਬਾਨ ਤੋਂ ਗਲਤ ਸੱਭਾ ਵਾਲੇ ਬੋਲੇ ਸੀਗੇ ਉਹ ਅੱਜ ਮੈਂ ਵਾਪਸ ਲੈ ਰਹੀਆਂ ਜੀ ਫਿਰ ਦੂਸਰੇ ਨੰਬਰ ਤੇ ਜੋ ਦੁਨੀਆ ਮੇਰੇ ਤੇ ਰੋਪ ਲਗਾ ਰਹੀ ਹੈ ਕਿ ਭਾਈ ਬਾਬੇ ਨੂੰ 50000 ਰੁਪਏ ਦਾ 1 ਲੱਖ ਪਾਤਾ 2 ਲੱਖ ਪਾਤਾ ਔਰ ਸਾਰੇ ਮੇਰੇ ਨਾਮ ਤੋਂ ਫੇਕ ਅਕਾਊਂਟ ਬਣਾ ਕੇ ਪੈਸੇ ਲੈਤੇ ਜਾ ਰਹੇ ਆ ਜੀ ਜੋ ਵੀ ਪੈਸੇ ਅਕਾਊਂਟ ਦੇ ਵਿੱਚ ਪਾ ਰਿਹਾ ਜੀ ਉਹ ਆਪਣਾ ਆਪ ਜ਼ਿੰਮੇਵਾਰ ਹੋਊਗਾ ਉਹਦੇ ਵਿੱਚ ਮੈਂ ਕੋਈ ਜ਼ਿੰਮੇਵਾਰ ਨਹੀਂ ਅੱਜ ਤੋਂ ਬਾਅਦ ਜੋ ਪਹਿਲਾ ਵੀਡੀਓ ਪਾਤੀਆਂ ਬੀੜੀਆਂ ਵਾਲੀਆਂ ਸਿੱਕਟਾਂ ਵਾਲੀਆਂ ਜੋng ਉਸ ਤੋਂ ਖਨਾਮੀ ਹੋਈਆਂ ਗਲਤੀਆਂ ਹੋਈਆਂ ਮੈਂ ਗੁਰੂਤਮ ਸਿੰਘ ਸਾਹਿਬ ਜੀ ਦੇ ਜੀ ਉਪੀ ਤੇ ਬਚੀ ਜਾ ਕੇ ਮਾਫੀ ਮੰਗ ਲਈ ਸੀ ਜੀ ਅੱਜ ਤੋਂ ਬਾਅਦ ਮੇਰੇ ਕੋਈ ਵੀਡੀਓ ਅਪਲੋਡ ਨਹੀਂ ਹੋਊਗੀ ਨਾ ਪੌਣ ਵਾਲੀ ਹੋਊਗੀ ਨਾ ਬਚਨ ਵਾਲੀ ਹੋਊਗੀ ਨਾ ਪੁੱਛਾਂ ਵਾਲੀ ਹੋਊਗੀ ਜੈ ਮਾਤਾ ਦੀ ਜੈ ਮਾਤਾ ਇਹ ਤੋਂ ਬਾਬਾ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਤੇ ਮਾਨਯੋਗ ਪ੍ਰਸ਼ਾਸਨ ਡੀਐਸਪੀ ਮੋਗਾ ਉਹਨਾਂ ਦੇ ਦਫ਼ਤਰ ਵਿੱਚ ਆਪਾਂ ਬੈਠੇ ਪਾਏ ਸੋ ਇੱਕ ਜਿਹੜੀ ਫੀਡਪੋਰਟ ਤੋਂ ਮਹਿਮ ਚੱਲੀ ਸੀ ਪਖੰਡ ਬਚਾਓ ਪੰਜਾਬ ਬਚਾਓ ਸੋ ਉਹਦੇ ਵਿੱਚ ਜਿਹੜੇ ਮੋਗੇ ਵਾਲੇ ਸ਼ਿਵਨਾਥ ਜੀ ਉਹਨਾਂ ਦਾ ਜਿਹੜਾ ਨਾਮ ਸਾਡੇ ਕੋਲੇ ਆਇਆ ਸੀ ਸੋ ਕਾਫੀ ਲੋਕਾਂ ਦੀ ਸ਼ਿਕਾਇਤ ਸੀ ਔਰ ਉਹਦੇ ਵਿੱਚ ਜਿਵੇਂ ਸ਼ਿਵਨਾਥ ਜੀ ਉਹਨਾਂ ਨੇ ਵੀ ਦੱਸ ਦਿੱਤਾ ਵੀ ਮੇਰੇ ਨਾਂ ਤੇ ਫੇਕ ਅਕਾਊਂਟ ਬਹੁਤ ਬੋਲੇ ਜਾ ਰਹੇ ਨੇ ਔਰ ਖੁੱਲੇ ਵੀ ਹੋਏ ਨੇ ਤੇ ਲੋਕੀ ਲੱਖਾਂ ਰੁਪਏ ਉਹਦੇ ਵਿੱਚ ਪਾ ਚੁੱਕੇ ਨੇ ਔਰ ਜੇ ਕਿਸੇ ਨੇ ਇਹਨਾਂ ਨੂੰ ਕੋਈ ਬਾਇ ਹੈਂਡ ਪੈਸੇ ਦਿੱਤੇ ਐ ਉਹ ਮਾਨਯੋਗ ਡੀਐਸਪੀ ਮੋਗਾ ਉਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਨਾਲ ਜਿਵੇਂ ਵੀ ਤੁਹਾਡਾ ਜੇ ਕੋਈ ਲੈਣ ਦੇਣ ਹੋਊਗਾ ਹੋ ਜੂਗਾ ਸੋ ਉਹਦੇ ਵਿੱਚ ਜਿਹੜੀ ਪਖੰਡ ਭਜਾਅ ਦੀ ਮਹਿੰਮ ਚੱਲ ਰਹੀ ਸੀ ਸੋ ਕਾਫੀ ਦਿਨਾਂ ਦੀਆਂ ਸੋਸ਼ਲ ਮੀਡੀਆ ਤੇ ਕੁਝ ਵੀਡੀਓ ਇਹਨਾਂ ਵੱਲੋਂ ਅਪਲੋਡ ਹੋਈਆਂ ਸੀ ਕੁਝ ਅਸੀਂ ਮੀਡੀਆ ਦੇ ਨਾਲ ਹੀ ਕਰ ਰਹੇ ਸੀ ਗੱਲਬਾਤ ਸੋ ਉਹਦੇ ਵਿੱਚ ਅੱਜ ਸ਼ਿਵਨਾਥ ਜੀ ਔਰ ਉਹਨਾਂ ਦੇ ਨਾਲ ਕੁਝ ਸਹਾਇਕ ਆਏ ਨੇ ਔਰ ਕੁਝ ਸਾਧੂ ਸੰਤਰੀ ਆਏ ਨੇ ਔਰ ਸਾਡੀਆਂ ਸਿੱਖ ਜਥੇਬੰਦੀਆਂ ਦੇ ਆਗੂ ਵੀ ਆਏ ਨੇ ਸੋ ਇੱਥੇ ਇੱਕ ਤੇ ਜੋ ਸ਼ਿਵਨਾਥ ਵੱਲੋਂ ਬਾਬਾ ਜੀ ਹੈ ਉਹਨਾਂ ਵੱਲੋਂ ਮੇਰੇ ਤੇ ਦੋਸ਼ ਲਾਇਆ ਗਿਆ ਸੀ ਕਿ ਬੱਚੇ ਨਾਲ ਕੋ ਕਰਮ ਕਰਨ ਦਾ ਉਹ ਜਿਹੜੇ ਲਫ਼ਜ਼ ਇਹਨਾਂ ਨੇ ਹੁਣ ਵਾਪਸ ਲਏ ਆ ਮਾਫੀਨਾਮਾ ਜਿਹੜਾ ਸੋ ਇੱਕ ਜਿਹੜੀਆਂ ਵੀਡੀਓ ਬਹੁਤ ਅਪਲੋਡ ਹੋਈਆਂ ਸੀ ਜਿਹਦੇ ਕਰਕੇ ਚਲੋ ਲੋਕਾਂ ਦੀ ਸ਼ਿਕਾਇਤ ਸੀ ਵੀ ਇਹਨਾਂ ਦੇ ਨਾਲ ਸਵਾਲ-ਜਵਾਬ ਕੀਤੇ ਜਾਣ ਸੋ ਉਹ ਵੀਡੀਓ ਦੇ ਵਿੱਚ ਕਾਫੀ ਜੋ ਵੀ ਚਲੋ ਅਪਸ਼ਬਦ ਇਹਨਾਂ ਵੱਲੋਂ ਬੋਲੇ ਗਏ ਸੰਗਤ ਨੂੰ ਜਾਂ ਉਹ ਜੋ ਸਿਗਰਟ ਦਾ ਪੀਣ ਦੀਆਂ ਵੀਡੀਓ ਉਸ ਚੀਜ਼ ਦੀ ਇਹਨਾਂ ਨੇ ਚਲੋ ਆਪਣੀ ਜਿਹੜੇ ਲਫਜ਼ ਹੈ ਬਸ ਉਹ ਵਾਪਸ ਲੈ ਲਏ ਨੇ ਉਸ ਦੀ ਮਾਫੀ ਲਈ ਹੈ ਤਾਂ ਅ ਅੱਗੇ ਤੋਂ ਇਹ ਜਿਹੜੀਆਂ ਵੀਡੀਓ ਕੋਈ ਵੀ ਅਪਲੋਡ ਨਹੀਂ ਕਰਨਗੀਆਂ ਨਸ਼ੇ ਨੂੰ ਬਿਲਕੁਲ ਪ੍ਰਮੋਟ ਨਹੀਂ ਹੋਊਗਾ ਕਿਉਂਕਿ ਦੇਵੀ ਦੇਵਤੇ ਜਿਹੜੇ ਸਾਰੇ ਸਰਕਾਰ ਦੇ ਉਹ ਨੇ ਇੱਕ ਉਥੇ ਸੱਚੀਆਂ ਜੁੱਤਾਂ ਚਾਹੁੰਦੇ ਨੇ ਜਿੱਥੇ ਵੀ ਆਪਾਂ ਭਾਵੇਂ ਘਰ ਚ ਲਾਉਣੇ ਆ ਤਾਂ ਉਥੇ ਕੋਈ ਵੀ ਇਹੋ ਜਿਹਾ ਨਸ਼ਾ ਜਿਹੜਾ ਪ੍ਰਮੋਟ ਹੋੜ ਵੀਡੀਓ ਰਾਹੀਂ ਕੋਈ ਵੀ ਗੱਲਾਂ ਬਾਤਾਂ ਜਿਹੜੀਆਂ ਸੰਗਤ ਦੇ ਵਿੱਚ ਨਹੀਂ ਆਉਣੀਆਂ ਪ੍ਰਮੋਟ ਜਿਹਦੇ ਨਾਲ ਸੰਗਤ ਦੀ ਭਾਵਨਾ ਨੂੰ ਫੇਸ ਪਹੁੰਚੇ ਜੀ ਸੋ ਇਸ ਸਬੰਧੀ ਅੱਜ ਅਸੀਂ ਪ੍ਰਸ਼ਾਸਨ ਦੇ ਕੋਲ ਇਕਤਰਤ ਹੋਏ ਆ ਸੋ ਕੁਝ ਜਿਵੇਂ ਲੋਕਾਂ ਦੀਆਂ ਚਲੋ ਸ਼ਿਕਾਇਤਾਂ ਸੀਗੀਆਂ ਵੀ ਕੁਝ ਅ ਪ੍ਰਖੰਡਵਾਦ ਨੂੰ ਲੈ ਕੇ ਸੋ ਇਦਾਂ ਦੀਆਂ ਸਾਰੀਆਂ ਜਿਹੜੀਆਂ ਵੀਡੀਓ ਆ ਉਹ ਜਿਹੜੀਆਂ ਬਿਲਕੁਲ ਨਹੀਂ ਸੋਸ਼ਲ ਮੀਡੀਆ ਤੇ ਆਉਣਗੀਆਂ ਔਰ ਇੱਕ ਸੱਚੀ ਸੁੱਤੀ ਜਿਹੜੀ ਸੇਵਾ ਹੈ ਉਹ ਹਰ ਇਨਸਾਨ ਕਰ ਸਕਦਾ ਮੈਂ ਪਹਿਲਾਂ ਤੋਂ ਵੀ ਬੇਨਤੀਆਂ ਕੀਤੀਆਂ ਹੈ ਵੀ ਨਾ ਸਾਸੀ ਗੱਦੀ ਨੂੰ ਚੱਕ ਰਹੇ ਆ ਨਾ ਸੀ ਧਰਮ ਦੇ ਖਿਲਾਫ ਬੋਲ ਰਹੇ ਆ ਔਰ ਨਾ ਹੀ ਸਾਡਾ ਕੋਈ ਦੁਖੀ ਹੈ ਨਾ ਸ਼ਿਵਨਾਥ ਦੁਖੀ ਹੈ ਨਾ ਕੋਈ ਹੋਰ ਬਾਬਾ ਦੁਖੀ ਹੈ ਅਸੀਂ ਸਾਰੇ ਚਲੋ ਰਲ ਮਿਲ ਕੇ ਇੱਕ ਬਖੰਡ ਨੂੰ ਦੂਰ ਕਰਨਾ ਚਾਹੁੰਦੇ ਸੀ ਸੋ ਇਸ ਕਰਕੇ ਬੇਨਤੀ ਹੈ ਵੀ ਚਲੋ ਜੋ ਵੀ ਸ਼ਿਵਨਾਥ ਜੀ ਆਏ ਨੇ ਤੇ ਅੱਜ ਸਾਨੂੰ ਫਰੀਦਪੁਰ ਤੋਂ ਬੁਲਾਇਆ ਗਿਆ ਡਿਪਟੀ ਸਾਹਿਬ ਦੇ ਦਫ਼ਤਰ ਬੈਠੇ ਆ ਇੱਕ ਸੰਗਤਔਰ ਤੇ ਧੰਗੁਰੂ ਗ੍ਰੰਥ ਸਾਹਿਬ ਜੀ ਤੋਂ ਪਿਛਲੇ ਦਿਨੀ ਵੀ ਬਾਬਾ ਜੀ ਨੇ ਮਾਫੀ ਨਾਮਾ ਲਿਆ ਸੀ ਅੱਜ ਵੀ ਸਤਿਗੁਰੂ ਨੂੰ ਹਾਜ਼ਰ-ਨਾਜ਼ਰ ਜਾਣ ਕੇ ਸਮੁੱਚੇ ਧਰਮਾਂ ਨੂੰ ਹਾਜ਼ਰ-ਨਾਜ਼ਰ ਜਾਣ ਕੇ ਇਹਨਾਂ ਨੇ ਮਾਫੀ ਲਈ ਹੈ ਸੋ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ